ਕਿਸਾਈ ਵੀਰ ਬੋਲ ਰਿਹਾ ਸੀ ਲਾਈਵ ਚੱਲਦਾ ਕਹਿੰਦਾ ਸਿੱਖੋ ਜੇ ਤੁਹਾਡੇ ਗੁਰੂ ਗ੍ਰੰਥ ਸਾਹਿਬ 'ਚ ਸ਼ਕਤੀ ਆ ਤੇ ਜਦੋਂ ਕੋਈ ਇਹਦੀ ਬੇਅਦਵੀ ਕਰਦਾ ਤੇ ਸ਼ਕਤੀ ਵਿਖਾਉਂਦਾ ਕਿਉਂ ਨਹੀਂ ਮੈਂ ਉਹਨੂੰ ਆਖਿਆ ਮੇਰੇ ਸੋਹਣਿਆ ਵੀਰਾ ਤੂੰ ਸਵਾਲ ਬੜਾ ਪਿਆਰਾ ਕਰ ਦਿੱਤਾ ਏ ਪਰ ਇਹਦੇ ਵਾਸਤੇ ਤੈਨੂੰ ਬਹਿਣਾ ਪੈਣਾ ਮੇਰੇ ਕੋਲੇ ਕਹਿੰਦੇ ਕਿਉਂ ਜੀ ਤੇ ਸ਼ਕਤੀ ਕਿਉਂ ਨਹੀਂ ਵਿਖਾਉਂਦੇ ਮੈਂ ਕਿਹਾ ਮੇਰੇ ਲਾਗੇ ਇੱਕ ਮਾਂ ਰਹਿੰਦੀ ਆ ਉਹਦਾ ਇੱਕ ਬੇਟਾ ਅਮਰੀਕਾ 'ਚ ਇੱਕ ਕੈਨੇਡਾ 'ਚ ਆਸਟ੍ਰੇਲੀਆ 'ਤੇ ਇੱਕ ਸਮੈਕ ਪਿੰਦਾ ਹਾਂ ਤੇ ਸਭ ਤੋਂ ਵੱਧ ਪਿਆਰ ਪਤਾ ਕਿੰਨੂੰ ਕਰਦੀ ਜਿਹੜਾ ਸਮੈਗ ਪਿੰਦਾ ਦੂਜਿਆਂ ਨੂੰ ਫੋਨ ਕਰਕੇ ਪੈਸੇ ਮੰਗਾ ਕੇ ਤੇ ਉਹਨੂੰ ਦਿੰਦੀ ਪੁੱਤ ਤੇ ਮੈਂ ਆਖਿਆ ਮਾਤਾ ਇਹਨੇ ਮਰ ਜਾਣਾ ਹੀ ਇਹਦਾ ਕਾਹਤੋਂ ਖਿਆਲ ਕਰਦੀ ਕਹਿੰਦੀ ਪੁੱਤ ਕੀ ਕਰਾਂ ਅੰਦਰਾਂ ਜੂਆ ਮੈਂ ਆਖਿਆ ਗੁਰੂ ਗ੍ਰੰਥ ਸਾਹਿਬ ਮਾਂ ਜੀ ਹੋਈ ਇਹਦਾ ਹਿਰਦਾ ਮਾਂ ਵਾਲਾ ਕੋਈ ਇਹਨੂੰ ਚਦੋਆ ਚਲਾਉਂਦਾ 25 ਲੱਖ ਦਾ ਕਹਿੰਦੀ ਤੇਰਾ ਭਲਾ ਹੋਵੇ ਕੋਈ ਆ ਕੇ ਇਹਦੀ ਬੇਦਬੀ ਕਰੇ ਕਹਿੰਦੀ ਤੇਰਾ ਇਮਾਨ ਜੀ ਹੋਈ ਤੂੰ ਮਾਤ ਪਿਤਾ ਬੋਲਿਆ ਕਰੋ ਹਮ ਮਾਤਮ ਮਾਤ ਪਿਤਾ ਹਮ ਤੇ ਜਦੋਂ ਆਪਾਂ ਸਾਰੇ ਬੱਚੇ ਆ ਤੇ ਫਿਰ ਮਾਂ ਪਿਓ ਕਦੇ ਵੀ ਮਾੜਾ ਨਹੀਂ ਕਰਦਾ ਇਹ ਵੱਡੀ ਮਾਂ ਏ ਇਹ ਤੇ ਉਦਣ ਨਹੀਂ ਗਰਮ ਹੋਇਆ ਜਿਸ ਦਿਨ ਤਤੀ ਤਵੀ ਗਰਮ ਹੋ ਗਈ ਚੰਦੂ ਗਰਮ ਹੋ ਗਿਆ ਲੋ ਗਰਮ ਸੀ ਰੇਤਾ ਗਰਮ ਸੀ ਸਾਰੇ ਹਾਕਮ ਤਤੇ ਹੋਏ ਫਿਰਦੇ ਸੀ ਸੂਰਜ ਵੀ ਤਤਾ ਸੀ ਇੱਕ ਠੰਡੇ ਸੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ